ਮੈਡਮ ਜੀ, ਅੱਜ ਤੁਸੀਂ ਜਿਹੜਾ ਸੀਵਰੇਜ ਦਾ ਉਦਘਾਟਨ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਕਿੰਨੀ ਕੁ ਲਾਗਤ ਹੈ ਔਰ ਕਿੰਨਾ ਸਮਾਂ ਹੈ ਇਹਦਾ ਔਰ ਕਿਹੜੀ ਕੰਪਨੀ ਹੈ ਇਹ ਕਰ ਰਹੀ ਹੈ?
ਅੱਜ ਮਾਨਯੋਗ ਸੀਐਮ ਸਾਹਿਬ ਦੇ ਕਦਮ ਚਿੰਨ੍ਹਾਂ ਤੇ ਚੱਲਦੇ ਹੋਏ ਉਹਨਾਂ ਦੇ ਇਹ ਪ੍ਰੋਜੈਕਟ ਜਿਹੜੇ ਪਹਿਲ ਦੇ ਆਧਾਰ ਤੇ ਉਹਨਾਂ ਨੇ ਇੱਕ ਟੀਚਾ ਮਿੱਥਿਆ ਮਾਨਯੋਗ ਸੀਐਮ ਸਾਹਿਬ ਨੇ ਕਿ ਪੂਰੇ ਸਾਡੇ ਪੰਜਾਬ ਨੂੰ ਸਭ ਤੋਂ ਪਹਿਲਾਂ ਸੀਵਰ ਤੇ ਸਫਾਈ ਤੇ ਨਾਲ ਦੀ ਨਾਲ ਸਾਫ਼ ਪਾਣੀ ਉਹ ਮੁਹੱਈਆ ਕਰਾਉਣਾ ਸਾਡੀ ਪ੍ਰਾਇਓਰਟੀ ਹੈ। ਉਹਦੇ ਤਹਿਤ ਅੱਜ ਬਿਲਗੇ ਦੇ ਵਿੱਚ ਅਸੀਂ 32.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਐਸਟੀਪੀ ਤੇ 8 ਦੇ 8 ਛੱਪੜ ਜਿਹੜੇ ਆ ਉਹਨਾਂ ਤੱਕ ਪਹੁੰਚ ਕਰਕੇ ਤੇ ਉਹਨਾਂ ਦਾ ਪਾਣੀ ਜਿਹੜਾ ਇਹਦੇ ਵਿੱਚ ਪਾਇਆ ਜਾਣਾ। ਔਰ ਇਹਦੇ ਵਿੱਚ ਨਾਲ ਦੀ ਨਾਲ ਅਸੀਂ ਜਿਹੜਾ ਸਾਫ਼ ਪਾਣੀ ਲੋਕਾਂ ਨੂੰ ਮੁਹੱਈਆ ਕਰਵਾਉਣਾ ਆ, ਉਹਦੇ ਵਾਸਤੇ ਵੀ ਜਿਹੜਾ ਜ਼ਮੀਨ ਐਕਵਾਇਰ ਕਰ ਲਈ ਗਈ ਆ ਔਰ ਨਾਲ ਦੀ ਨਾਲ ਉਹਦੇ ਸਾਡੇ ਕੋਲ 10 ਕਰੋੜ ਰੁਪਈਆ ਉਹਦੇ ਲਈ ਵੀ ਸੈਂਕਸ਼ਨ ਹੋ ਗਿਆ ਕਿ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਊਗਾ। ਸੀਵਰ ਦਾ ਜਿਹੜਾ ਐਸਟੀਪੀ ਦਾ ਪਾਣੀ ਆ, ਉਹ ਵੀ ਲੋਕਾਂ ਦੇ ਖੇਤਾਂ ਤੱਕ, ਸਾਰੇ ਜ਼ਿਮੀਂਦਾਰਾਂ ਨੂੰ ਵਾਟਰ ਸਪਲਾਈ ਵਾਸਤੇ ਖੇਤਾਂ ਵਾਸਤੇ ਦਿੱਤਾ ਜਾਏਗਾ ਔਰ ਸਾਫ਼ ਪਾਣੀ ਜਿਹੜਾ ਉਹਨੂੰ ਪੂਰੇ ਨਗਰ ਦੇ ਵਿੱਚ ਦਿੱਤਾ ਜਾਏਗਾ। ਧਰਤੀ ਦੇ ਹੇਠੋਂ ਪਾਣੀ ਨਾ ਕੱਢਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਏਗੀ। ਔਰ ਨਾਲ ਦੀ ਨਾਲ ਜਿਹੜੇ ਇਹਦੇ ਤਹਿਤ ਸੜਕਾਂ ਪੱਟੀਆਂ ਜਾਣੀਆਂ, ਉਹ ਸੜਕ ਚਾਹੇ ਜੇ ਪੀਡਬਲਯੂਡੀ ਦੀ ਹੋਏਗੀ ਤਾਂ ਉਹਨੂੰ ਪੀਡਬਲਯੂਡੀ ਬਣਾਏਗੀ, ਸੀਵਰ ਬੋਰਡ ਉਹਨੂੰ ਪੈਸੇ ਦੇਵੇਗਾ। ਜੇ ਮੰਡੀ ਬੋਰਡ ਦੀ ਪੱਟ ਹੋਣੀ ਆ ਤਾਂ ਮੰਡੀ ਬੋਰਡ ਸੜਕ ਉਸ ਨੂੰ ਬਣਾਏਗਾ, ਸੀਵਰ ਬੋਰਡ ਉਹਨੂੰ ਪੈਸੇ ਦੇਵੇਗਾ। ਮਤਲਬ ਸੜਕਾਂ ਔਰ ਜਿਹੜਾ ਜਿਹੜਾ ਵੀ ਨੁਕਸਾਨ ਹੋਏਗਾ, ਜੇ ਵਾਟਰ ਸਪਲਾਈ ਦਾ ਹੁੰਦਾ ਤਾਂ ਪਬਲਿਕ ਹੈਲਥ ਵਾਲੇ ਇਹ ਖੁਦ ਹੀ ਕਰਨਗੇ। ਔਰ ਸਾਫ਼ ਪਾਣੀ ਵਾਸਤੇ ਵੀ 1 ਕਰੋੜ ਤੇ 63 ਲੱਖ ਰੁਪਈਆ ਜਿਹੜਾ ਹੁਣ ਸਾਨੂੰ ਇਮੀਡੀਏਟਲੀ ਜ਼ਰੂਰਤ ਹੈ, ਉਹਦੇ ਵਾਸਤੇ ਵੀ ਜਿਹੜੇ ਪੈਸੇ ਉਹਦੇ ਵੀ ਟੈਂਡਰ ਨਾਲ ਦੀ ਨਾਲ ਹੋਏ ਆ, ਉਹ ਵੀ ਦਿੱਤੇ ਜਾਣਗੇ। ਔਰ ਕੋਸ਼ਿਸ਼ ਹੋਏਗੀ ਕਿ ਵੀ ਜਿਹੜਾ ਇਹਦਾ ਟਾਈਮ ਪੀਰੀਅਡ ਹੈ ਉਹ 18 ਮਹੀਨੇ ਦਾ ਆ ਔਰ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਏਗੀ ਕਿ ਟਾਈਮ ਦੇ ਵਿੱਚ ਵਿੱਚ ਜਿਹੜਾ ਇਹਨੂੰ ਕੰਮ ਨੂੰ ਖਤਮ ਕੀਤਾ ਜਾ ਸਕੇ।
ਇੱਕ ਹੋਰ ਦੋ ਕੁ ਮੰਗਾਂ ਹੈਗੀਆਂ ਨਗਰ ਵਾਲਿਆਂ ਦੀਆਂ ਵੀ, ਇੱਕ ਤਾਂ ਕਾਲਜ ਦੀ ਬਹੁਤ ਦੇਰ ਤੋਂ ਮੰਗ ਚੱਲਦੀ ਆ ਰਹੀ ਆ।
ਜੀ।
ਇੱਕ ਦੂਸਰਾ ਵੀ ਜਿਹੜੀ ਟਰਾਂਸਪੋਰਟੇਸ਼ਨ ਜਿਹੜੀ ਛੋਟੇ ਛੋਟੇ ਪਿੰਡਾਂ ਨੂੰ ਹੈ, ਜਿਹੜਾ ਇੱਕ ਵਪਾਰ ਵੱਧ ਸਕੇ, ਉਹਦੇ ਬਾਰੇ ਹਜੇ ਤੱਕ ਕੁਛ, ਮਤਲਬ ਪਹਿਲਾਂ ਵੀ ਤੁਹਾਡੇ ਨਾਲ ਇਹ ਡਿਸਕਸ ਹੋਈ ਸੀ, ਉਹਦੇ ਬਾਰੇ ਕੀ ਕੋਸ਼ਿਸ਼ਾਂ ਚੱਲ ਰਹੀਆਂ ਤੁਹਾਡੀਆਂ?
ਜੀ। ਜੀ। ਉਹਦੇ ਬਾਰੇ ਪਹਿਲਾਂ ਤਾਂ ਸਭ ਤੋਂ ਲੰਬੇ ਰੂਟ ਜਿਹੜੇ ਸਾਡੇ ਬਿਲਗੇ ਦੇ ਵਿੱਚ ਦੀ ਜਾਣੇ ਜਾਂ ਸਾਡੇ ਵਿਦਿਆਰਥੀਆਂ ਨੂੰ ਚਾਹੀਦੇ ਆ ਜਾਂ ਉਹਦੇ ਵਾਸਤੇ 6 ਪਰਮਿਟ ਜਿਹੜੇ ਆ ਉਹ ਅਸੀਂ ਭੇਜੇ ਆ, ਕਿਉਂਕਿ ਸਰਕਾਰੀ ਬੱਸਾਂ ਦੀ ਪਹੁੰਚ ਜਿਹੜੀ ਉਹ ਬਣਾਉਣੀ ਔਖੀ ਆ, ਕਿਉਂਕਿ ਕਿਲੋਮੀਟਰਾਂ ਤੇ ਚੱਲਦੀਆਂ, ਉਹਦੇ ਖਰਚੇ ਵੱਧ ਪੈਂਦੇ। ਅਸੀਂ ਪ੍ਰਾਈਵੇਟ ਤੌਰ ਤੇ 6 ਪਰਮਿਟ ਜਿਹੜੇ ਆ ਸਰਕਾਰ ਨੂੰ ਭੇਜੇ ਆ, ਬਹੁਤ ਜਲਦੀ ਸਾਨੂੰ ਆ ਰਹੇ ਆ ਤੇ ਉਹਦੇ ਨਾਲ ਸਾਡੀ ਜਿਹੜੀ ਆਵਾਜਾਈ ਉਹ ਬਹੁਤ ਵਧੀਆ ਹੋ ਜਾਏਗੀ ਇੱਥੇ ਦੀ। ਇਹ ਡਿਸਕਸ਼ਨ ਸਾਡੀ ਚੱਲਦੀ ਪਈ ਆ। ਫਿਲਹਾਲ ਜਿੰਨੀ ਦੇਰ ਸਾਨੂੰ ਕੋਈ ਨਹੀਂ ਹੋਰ ਚਾਰਾ ਮਿਲਦਾ, ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲੋਂ ਚਾਰ ਬੱਸਾਂ ਦੀ ਮੰਗ ਕੀਤੀ ਆ ਕਿ ਚਾਰ ਬੱਸਾਂ ਸਾਨੂੰ ਮਿਲ ਜਾਣ ਤੇ ਅਸੀਂ ਜਿਹੜੇ ਆਪਣੇ ਬੱਚੇ ਆ ਇਹਨਾਂ ਪਿੰਡਾਂ ਦੇ, ਖਾਸ ਕਰਕੇ ਬਿਲਗਾ ਦੇ ਆਸੇ-ਪਾਸੇ ਦੇ, ਨੂਰਮਹਿਲ ਦੇ, ਉਹਨਾਂ ਬੱਚਿਆਂ ਨੂੰ, ਜਿਹੜੇ ਜੰਡਿਆਲਾ ਸਕੂਲ ਦੇ ਇੰਟਰਸਟਿਡ ਹੋਣਗੇ ਜੰਡਿਆਲਾ ਕਾਲਜ ਵਾਸਤੇ ਉੱਥੇ ਭੇਜਾਂਗੇ, ਜਿਹੜੇ ਨਕੋਦਰ ਕਾਲਜ ਵਾਸਤੇ ਹੋਣਗੇ ਉੱਥੇ ਭੇਜਾਂਗੇ। ਔਰ ਉਸ ਤੋਂ ਬਾਅਦ ਦੇਖਿਆ ਜਾਏਗਾ ਕਿ ਕੀ ਸਾਨੂੰ ਇੱਥੇ ਕਾਲਜ ਦੀ ਪਰਮਿਸ਼ਨ, ਕਿਉਂਕਿ ਅਸੀਂ ਦੇਖਦੇ ਹਾਂ ਕਿ 20 ਕਿਲੋਮੀਟਰ ਦੇ ਵਿੱਚ ਵਿੱਚ ਰੇਡੀਅਸ ਦੇ ਵਿੱਚ ਸਾਡੇ ਕੋਲ ਕਾਲਜ ਮੌਜੂਦ ਆ, ਪਰ ਮੇਰੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਸ ਖਿੱਤੇ ਵਾਸਤੇ ਇੱਕ ਕਾਲਜ ਹਾਸਲ ਕਰ ਸਕੀਏ ਜੀ, ਉਹਦੇ ਵਾਸਤੇ ਗੱਲਬਾਤ ਚੱਲਦੀ ਪਈ ਹੈ।
ਇੱਕ ਹਸਪੀਟਲ ਦੀ ਬੜੀ ਸਮੱਸਿਆ ਆ ਰਹੀ ਹੈ ਜੀ ਹੁਣ, ਜਿੱਦਾਂ ਕੋਈ MLR ਕੱਟਣੀ ਆ ਜਾਂ ਪੁਲਿਸ ਨੂੰ ਕੋਈ ਮੈਡੀਕਲ ਕਰਾਉਣਾ ਆ ਤਾਂ ਨੂਰਮਹਿਲ ਜਾਣਾ ਪੈਂਦਾ, ਜਦ ਕਿ ਪਹਿਲਾਂ ਬਿਲਗੇ ਵਿੱਚ ਹੀ ਸਭ ਕੁਝ ਹੁੰਦਾ ਸੀ। ਉਹ ਸਾਰੀਆਂ ਸਹੂਲਤਾਂ ਖਤਮ ਹੋ ਰਹੀਆਂ ਇੱਥੋਂ।
ਮੈਨੂੰ ਇਸ ਬਾਰੇ ਮੇਰੀ ਗੱਲ ਹੋਈ ਵੀ ਸੀ, ਇੱਥੇ ਮੌਜੂਦਾ ਡਾਕਟਰ ਮੌਜੂਦ ਨੇ, ਬਿਲਕੁਲ SMO ਇੱਥੇ ਬੈਠਦੇ ਆ, ਡਾਕਟਰ ਮੌਜੂਦ ਆ। ਇਹ ਕਿਉਂ ਹੋ ਰਿਹਾ, ਮੈਨੂੰ ਇਹਦੇ ਬਾਰੇ ਨਹੀਂ ਪਤਾ ਤੇ ਮੈਂ ਇਹਦੇ ਬਾਰੇ ਪਤਾ ਲੈ ਲੈਣੀ, ਕਿਉਂਕਿ ਤੁਹਾਡੀ PHC ਆ, ਅਸੀਂ ਇਹਨੂੰ ਇੰਪਰੂਵ ਕਰਾਂਗੇ ਬਹੁਤ ਜਲਦੀ, CHC ਦੇ ਵਿੱਚ ਅਸੀਂ ਇਹਨੂੰ ਤਬਦੀਲ ਕਰਾਂਗੇ। ਇਹ ਸਾਡਾ ਪ੍ਰੋਜੈਕਟ ਆ ਔਰ ਪਾਈਪਲਾਈਨ ਦੇ ਵਿੱਚ ਆ ਕਿ ਅਸੀਂ ਇਹਨੂੰ CHC ਬਣਾਵਾਂਗੇ ਤਾਂ ਕਿ ਪ੍ਰੋਪਰ ਹਸਪੀਟਲ ਜਿਹੜਾ ਇੱਥੋਂ ਰਨ ਹੋ ਸਕੇ। ਔਰ ਜੇ ਕੋਈ ਰਾਤ ਦੀ ਡਿਊਟੀ ਤੇ ਨਹੀਂ ਹੈਗਾ ਤਾਂ ਮੈਂ ਇਹਦੇ ਬਾਰੇ ਅੱਜ ਹੀ ਪਤਾ ਕਰੂੰਗੀ। ਧੰਨਵਾਦ ਜੀ।
ਹਾਂਜੀ ਸਰ।
ਅੱਜ ਬਿਲਗਾ ਸ਼ਹਿਰ ਦਾ ਜਿਹੜਾ ਸੀਵਰ STP ਤੇ ਰਾਈਜ਼ਿੰਗ ਮੇਨ MPS ਦਾ ਉਦਘਾਟਨ, ਨੀਂਹ ਪੱਥਰ ਰੱਖਣ ਦਾ ਸੀਗਾ, ਉਹ ਫਾਰਮਲੀ CM ਸਾਹਿਬ ਹੀ ਰੱਖਣਗੇ, ਬਟ MLA madam ਵੱਲੋਂ ਕੰਮ ਦੀ ਸਟਾਰਟ ਕਰਨ ਲਈ ਅਰਦਾਸ ਕਰਾਈ ਗਈ ਹੈ। ਇਹਦੇ ਵਿੱਚ ਟੋਟਲ 32.5 ਕਰੋੜ ਰੁਪਏ ਦਾ ਜਿਹੜਾ ਅਨੁਮਾਨਿਤ ਲਾਗਤ ਹੈ। ਇਹਦੇ ਵਿੱਚ 6 ਕਿਲੋਮੀਟਰ ਸੀਵਰ, 5.5 ਕਿਲੋਮੀਟਰ ਰਾਈਜ਼ਿੰਗ ਮੇਨ ਤੇ ਇੱਕ STP 2 MLD ਦਾ ਤੇ ਇੱਕ ਮੇਨ ਪੰਪਿੰਗ ਸਟੇਸ਼ਨ ਜਿਹਨੂੰ MPS ਕਹਿੰਦੇ ਆ, ਉਹ 7 MLD ਦਾ ਉਹ ਕੀਤਾ ਜਾਣਾ ਹੈ। ਉਸ ਤੋਂ ਬਾਅਦ ਇਹ ਟੋਟਲ 18 ਮਹੀਨੇ 'ਚ ਕੰਮ ਹੋਣਾ ਹੈ। ਇਹਦੇ 'ਚ ਜਿਹੜੀ ਸੜਕਾਂ ਹੈ, ਜਿੱਦਾਂ ਮੰਡੀ ਬੋਰਡ ਦੀ ਸੜਕ ਹੈ ਜਾਂ PWD ਦੀ ਹੈ, ਉਹਨਾਂ ਨੂੰ ਸਾਡੇ ਡਿਪਾਰਟਮੈਂਟ ਵੱਲੋਂ ਪੈਸੇ ਦਿੱਤੇ ਜਾਣੇ ਆ ਤੇ ਉਹ ਆਪਣੀ ਸੜਕਾਂ ਜਦੋਂ ਸਾਡਾ ਕੰਮ ਖਤਮ ਹੋ ਜਾਏਗਾ ਉਸ ਤੋਂ ਬਾਅਦ ਬਣਾਉਣਗੇ। ਇਹ ਟੋਟਲ 32.5 ਕਰੋੜ ਰੁਪਏ ਦਾ ਹੈ। ਇਹਦੇ ਵਿੱਚ ਇਹ ਸਵੱਛ ਭਾਰਤ ਮਿਸ਼ਨ 2 ਸਕੀਮ ਅਧੀਨ ਹੈ। ਇਹਦੇ ਵਿੱਚ ਜਿਹੜਾ ਹੈ ਟੋਟਲ 32.5 ਕਰੋੜ ਰੁਪਏ ਬਿਲਗੇ ਵਾਸਤੇ ਸੈਂਕਸ਼ਨ ਕੀਤੇ ਗਏ ਹੈ। ਇਹਦੇ ਨਾਲ ਜਿੰਨਾ ਛੱਪੜਾਂ ਦਾ ਪਾਣੀ ਹੈ, 8 ਛੱਪੜ ਸ਼ਹਿਰ 'ਚ ਪੈਂਦੇ ਹੈ, ਉਹ ਸਾਰੇ ਇੱਕ ਦੂਜੇ ਨਾਲ ਪਾਈਪਲਾਈਨ ਦੇ ਥਰੂ ਕਨੈਕਟ ਹੋ ਜਾਣਗੇ। ਇੱਕ ਜਗ੍ਹਾ ਟਰੀਟਮੈਂਟ ਪਲਾਂਟ ਤੇ ਪਾਣੀ ਆਏਗਾ। ਟਰੀਟਮੈਂਟ ਪਲਾਂਟ ਤੇ ਉਹਨਾਂ ਦੀ ਟਰੀਟਮੈਂਟ ਹੋਣ ਉਪਰੰਤ ਉਹ ਪਾਣੀ ਬਿਲਕੁਲ ਖੇਤੀ ਲਈ ਸਾਫ਼ ਹੈ ਤੇ ਉਹ ਵਰਤਿਆ ਜਾ ਸਕਦਾ ਹੈ। ਫਿਰ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਸਾਰੇ ਕਿਸਾਨਾਂ ਨਾਲ ਉਹਨਾਂ ਨੂੰ ਪਾਣੀ ਨੂੰ ਵਰਤਣ ਲਈ ਦੇਣਗੇ।
ਇੱਕ ਸਰ, ਜਿਹੜਾ ਤੁਸੀਂ ਕਹਿੰਦੇ ਪਾਣੀ ਘਰਾਂ 'ਚ ਜਾਇਆ ਜਾਊਗਾ ਵਰਤਣਯੋਗ, ਉਹ ਵਾਲਾ ਕਿਹੜਾ 10 ਕਰੋੜ ਦਾ ਕਿਹੜਾ ਸੀ?
ਹਾਂਜੀ, ਇਸ ਤੋਂ ਇਲਾਵਾ ਅਮਰੁਤ 2 ਸਕੀਮ ਅਧੀਨ ਜਿਹੜਾ ਨਹਿਰੀ ਪਾਣੀ ਵਰਤਣ ਵਾਸਤੇ, ਹਜੇ ਅਸੀਂ ਅੰਡਰਗਰਾਉਂਡ ਪਾਣੀ ਵਰਤ ਰਹੇ ਹਾਂ ਟਿਊਬਵੈੱਲਾਂ ਦਾ, ਨਹਿਰੀ ਪਾਣੀ ਵਰਤਣ ਵਾਸਤੇ ਸਕੀਮ ਬਣਾਈ ਗਈ ਹੈ। ਉਹ 10 ਕਰੋੜ ਰੁਪਏ ਉਹਦੀ ਸੈਂਕਸ਼ਨ ਹੋ ਗਈ ਹੈ। ਉਹਦਾ ਟੈਂਡਰ ਦਾ ਪ੍ਰੋਸੈਸ ਚੱਲਦਾ ਪਿਆ, ਜਗ੍ਹਾ ਉਹਦੀ ਆਇਡੈਂਟੀਫਾਈ ਕਰਕੇ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਉਹ 10 ਕਰੋੜ ਰੁਪਏ ਦਾ ਪ੍ਰੋਜੈਕਟ ਜਦੋਂ ਹੀ ਅਗਲਾ ਉਹਦੀ ਕਾਰਵਾਈ, ਟੈਂਡਰ ਪ੍ਰਕਿਰਿਆ ਕੰਪਲੀਟ ਹੋ ਜਾਂਦੀ ਹੈ, ਫਿਰ ਉਹਦੇ ਬਾਰੇ ਕੀਤਾ ਜਾਏਗਾ। ਉਹਦੇ ਵਿੱਚ ਨਹਿਰ ਤੋਂ ਪਾਣੀ ਲੈ ਕੇ ਤੇ ਪਾਣੀ ਜਿਹੜਾ ਹੈ ਉਹ ਸ਼ਹਿਰ ਨੂੰ ਦਿੱਤਾ ਜਾਏਗਾ। ਉਹਦੇ ਵਿੱਚ ਜਿਹੜਾ ਪਾਣੀ ਘਰਾਂ 'ਚ ਆਏਗਾ ਉਹ ਬਿਲਕੁਲ ਪੀਣ ਯੋਗ ਪਾਣੀ ਹੋਏਗਾ। ਉਹਦੇ 'ਚ ਤੁਹਾਨੂੰ RO ਔਰ ਫਿਲਟਰ ਵਗੈਰਾ ਲਗਾਉਣ ਦੀ ਲੋੜ ਨਹੀਂ ਹੈ। ਉਹ ਇੱਕੋ ਜਗ੍ਹਾ ਟਰੀਟਮੈਂਟ ਕਰਕੇ ਸਾਰੀ ਜਗ੍ਹਾ ਸਾਰਿਆਂ ਨੂੰ ਦਿੱਤਾ ਜਾਏਗਾ। ਉਹਦੀ ਅਨੁਮਾਨਿਤ ਲਾਗਤ 10
ਠੀਕ ਹੈ।